ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਭਿੰਡਰ ਕਲਾਂ ਦੇ ਵਿੱਚ। ਭਿੰਡਰ ਕਲਾਂ ਵਿੱਚ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ ਤੇ ਰਿਸ਼ਪਾਲ ਸਿੰਘ ਪਾਲੂ ਵਪਾਰੀ ਬਾਈ ਦੇ ਘਰ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ। ਜਾਨਵਰ ਤੁਹਾਨੂੰ ਦਿਖਾਉਣੇ ਆ ਇੱਥੋਂ ਮਿੱਤਰੋ, ਪੰਜ ਗਾਵਾਂ, ਪੰਜਾਂ ਗਾਵਾਂ ਦੀ ਪ੍ਰੋਪਰ ਡਿਟੇਲ, ਪ੍ਰੋਪਰ ਜਾਣਕਾਰੀ ਆਪਾਂ ਭਰਾ ਤੋਂ ਲਵਾਂਗੇ।
6 ਹੈ ਜੀ, 6।
ਪਹਿਲਾਂ 6, ਸੌਰੀ 6 ਗਾਵਾਂ ਵਾ ਤੇ ਉਸ ਤੋਂ ਪਹਿਲਾਂ ਤੂਰ ਡੈਰੀ ਫਾਰਮ ਪਿੰਡ ਭਿੰਡਰ ਕਲਾਂ ਦੇ ਵਿੱਚ ਬਾਈ ਦਾ ਨੰਬਰ ਨੋਟ ਕਰ ਲਓ, 9464428356, 9501211167। ਇਹਨਾਂ ਨੰਬਰਾਂ ਤੇ ਤੁਸੀਂ ਕਰਨੀ ਆ ਮਿੱਤਰੋ ਬਾਈ ਦੇ ਨਾਲ ਗੱਲਬਾਤ। ਆਓ ਸਾਰੀ ਜਾਣਕਾਰੀ ਲੈਂਦੇ ਆ, ਮਿਲਦੇ ਆ ਬਾਈ ਨੂੰ, ਡਿਟੇਲ ਜਾਣਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਹੋਰ ਸਿਹਤਾਂ, ਘਰ ਪਰਿਵਾਰ ਜੀ?
ਕਿਰਪਾ ਮਹਾਰਾਜ ਜੀ।
ਚਲੋ ਸ਼ੁਕਰ ਆ। ਅੱਛਾ ਬਾਈ ਪਾਲੂ ਵਪਾਰੀ ਕਹਿੰਦੇ ਆ ਤੈਨੂੰ ਪਿੰਡ ਦੇ ਵਿੱਚ, ਹੈ?
ਹਾਂ, ਨਿੱਕਾ ਨਾਂ ਜੀ।
ਅੱਛਾ, ਨਿੱਕਾ ਨਾਂ, ਠੀਕ ਆ ਬਾਈ।
ਹਾਂਜੀ।
ਠੀਕ ਆ ਰਿਸ਼ਪਾਲ ਬਾਈ, ਫਿਰ ਅੱਜ 6 ਜਾਨਵਰ ਆਪਣੇ ਕੋਲੇ?
ਪੰਜ ਸੂਈਆਂ ਜੀ, ਇੱਕ ਗੱਭਣ।
ਠੀਕ ਆ ਬਾਈ। ਅੱਛਾ, ਆਪਾਂ ਸੂਈ ਤੋਂ ਹੀ ਉਧਰੋਂ ਪਰਾਂ ਤੋਂ ਸ਼ੁਰੂ ਕਰਦੇ ਆ ਆਪਾਂ ਅੱਜ।
ਹਾਂਜੀ।
ਤੇ ਉਹਦੀ ਕੀ ਡਿਟੇਲ ਆ ਬਾਈ ਪਰਲੀ ਕਾਲੀ ਗਾਂ ਦੀ?
ਇਹ ਸਾਹੀਵਾਲ ਆ ਜੀ ਵੱਛੀ।
ਸਾਹੀਵਾਲ ਵੈੜ ਆ, ਕਿਦਣ ਸੂਈ ਆ ਬਾਈ ਇਹ?
ਇਹਨੂੰ ਹੋ ਗਏ 5-6 ਦਿਨ ਹੋ ਗਏ ਹੋਣਗੇ, ਹੋ ਸਕਦਾ ਹਫ਼ਤਾ ਹੀ।
5-6 ਦਿਨ ਹੋ ਗਏ ਸੂਈ ਨੂੰ। ਦੁੱਧ ਕਿੰਨਾ ਤਿਆਰ ਆ ਬਾਈ ਇਹਦੇ ਥੱਲੇ?
ਇਹ 9-10 ਕਿਲੋ ਹੋਊਗਾ ਜੀ।
ਠੀਕ ਆ ਬਾਈ, ਇਹਦਾ ਰੇਟ ਬਾਈ?
ਇਹ ਰੇਟ ਜੀ ਆਪਾਂ 47,000 ਦੀ ਦਵਾਂਗੇ। ਮਗਰ ਵੱਛੀ ਆ ਗਿਰ ਨਸਲ ਦੀ, ਪੂਰੀ ਪਿਓਰ ਆ।
ਠੀਕ ਹੈ ਜੀ। ਠੀਕ ਆ ਬਾਈ।
ਹਾਂਜੀ।
ਤੇ ਦੁੱਧ ਕਿੰਨਾ ਤਿਆਰ ਆ ਹੁਣ ਬਾਈ?
ਇਸ ਵਕਤ 9-10 ਕਿਲੋ ਆ ਜੀ।
ਸੂਈ ਕਿੰਨੇ ਦਿਨਾਂ ਦੀ ਆ ਬਾਈ?
ਹਫਤਾ ਹੋ ਗਿਆ ਹੋਊਗਾ ਜੀ।
ਠੀਕ ਆ ਬਾਈ, ਦੁੱਧ ਤਾਂ ਦੇ ਦੂ 12-13 ਕਿਲੋ?
ਦੇ ਜੂ ਜੀ। ਇਹ ਬਾਈ ਵੱਡੀ ਜਿਹੜੀ ਮੇਨ ਸਾਹੀਵਾਲ ਹੁੰਦੀ ਹੈ, ਇਹ 12-13 ਕਿਲੋ ਹੀ ਦਿੰਦੀ ਹੈ ਜੀ।
ਠੀਕ ਆ ਬਾਈ, ਠੀਕ ਆ ਜੀ।
ਹਾਂਜੀ।
ਹਾਂ, ਇੱਕ ਗੱਲ ਹੈ ਕਿ ਦੁੱਧ ਚੰਗਾ ਹੁੰਦਾ ਇਹਨਾਂ ਦਾ ਬਾਈ।
ਦੁੱਧ ਇਹਨਾਂ ਦਾ ਜੀ ਮੱਝਾਂ ਨਾਲੋਂ ਵੀ ਸੰਘਣਾ ਹੁੰਦਾ।
ਹਾਂ, ਮੰਨ ਲਓ ਇਹ ਸਾਹੀਵਾਲ ਜਿਹੜੀ ਧੁੰਨ ਵਾਲੀ ਚ ਨਹੀਂ ਆ ਗਈ, ਇਹ ਰਾਠੀ ਸਾਹੀਵਾਲ ਚ ਆ ਗਈ।
ਹਾਂਜੀ ਹਾਂਜੀ। ਬਾਕੀ ਠੰਡੀ ਠੁੰਡੀ ਬਹੁਤ ਆ, ਬਾਕੀ ਥਣ ਥੁਣ ਬੜਾ ਵਧੀਆ ਲੱਗਾ।
ਹਾਂ ਨਿੱਘ ਥਣ ਚੰਗਾ ਲੱਗਾ, ਕੋਈ ਸ਼ੱਕ ਨਹੀਂ ਹੈ। ਘਰੇ ਦੁੱਧ ਪੀਣ ਵਾਲੇ ਭਰਾ ਦੇ ਫੁੱਲ ਕੰਮ ਦੀ ਹੈ, ਜਿਵੇਂ ਡੈਰੀਆਂ ਡੂਰੀਆਂ 'ਚ ਦੁੱਧ ਪਾਉਂਦੇ ਕਈ।
ਪੂਰੀ ਪੂਰੀ ਬਾਈ। ਜੇ ਵੱਛੀ ਨਾ ਵੀ ਕਿਸੇ ਨੇ ਰੱਖਣੀ ਹੋਵੇ ਕਿ ਨਹੀਂ, 5000 ਦੀ ਕੱਟ ਦਾਂਗੇ ਆਪਾਂ।
ਠੀਕ ਆ ਬਾਈ। ਲੈ ਮਿੱਤਰੋ, ਜੇ ਵੱਛੀ ਨਾ ਰੱਖਣੀ ਹੋਵੇ ਤਾਂ 5000 ਦੀ ਵੱਛੀ ਦੀ ਕੀਮਤ ਆ ਜਿਹੜੀ ਉਹ ਕੱਟੀ ਜਾਊਗੀ, ਕਿਉਂਕਿ ਟੀਕਾ ਕਿਸੇ ਨੇ ਚੰਗਾ ਭਰਾਇਆ ਹੋਇਆ ਇਹਨੂੰ, ਤਾਂ ਹੀ ਬਾਈ ਤੁਹਾਨੂੰ ਕਹਿੰਦਾ ਵਾ ਵੀ ਮਤਲਬ ਪ੍ਰੋਪਰ ਰਿਕਾਰਡ ਤਾਂ ਨਹੀਂ, ਪਰ ਵੱਛੀ ਚੰਗੇ ਟਿਕਾਣੇ ਦੀ, ਘਰਾਣੇ ਦੀ, ਚੰਗੇ ਦੀ ਆ। ਅੱਛਾ ਬਾਈ, ਇਹ ਇੱਕ ਨੰਬਰ ਤੇ, ਦੋ ਨੰਬਰ ਤੇ ਗਾਂ ਜਿਹੜੀ ਬਾਈ?
ਇਹ ਤੀਜਾ ਸੂਆ ਸੂਈ ਹੈ ਜੀ।
ਠੀਕ ਆ ਬਾਈ।
ਮਗਰ ਇਹਦੇ ਵੀ ਵੱਛੀ ਹੈ ਜਰਸੀ ਨਸਲ ਦੀ।
ਠੀਕ ਆ ਬਾਈ।
ਤੇ ਇਹਦੇ ਥੱਲੇ ਹੋਊਗਾ 11-12 ਕਿਲੋ ਹੋਊਗਾ ਜੀ।
ਠੀਕ ਆ ਬਾਈ, ਦੁੱਧ ਇਹਦੇ ਥੱਲੇ ਹੈ।
ਹਾਂਜੀ।
ਤੇ ਚਵਾ ਕਿਵੇਂ ਆ ਬਾਈ?
ਜਮਾ ਪੋਲੀ ਧਾਰ ਵੀਰੇ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕੁਛ ਨਹੀਂ।
ਠੀਕ ਆ ਬਾਈ।
ਹਾਂਜੀ।
ਅੱਛਾ, ਇਹ ਕਿੰਨੇ ਦੀ ਦੇ ਦਈਏ ਬਾਈ?
ਇਹ ਆਪਾਂ ਦੇ ਦਾਂਗੇ 40,000 ਦੀ ਦੇ ਦਾਂਗੇ ਨੈਟ ਜੀ।
40,000 ਦੀ ਨੈਟ ਦੇ ਦਾਂਗੇ, ਮਾਣ ਤਾਣ ਹੋ ਜੂ ਇਹਦੇ ਵਿੱਚੋਂ ਬਾਈ?
ਹੋ ਜਾਊਗਾ, ਪਰ ਬਾਕੀ ਮੇਨ ਆਪਣੇ ਲੈਣ ਦੇਣ ਹੀ ਆ। ਪੂਰੀ ਠੰਡੀ ਠੁੰਡੀ ਆ, ਕੋਈ ਇਹੋ ਜੀ ਨਹੀਂ ਗੱਲ।
ਠੀਕ ਆ, ਓਕੇ ਬਾਈ।
ਜਿੱਥੇ ਮਰਜ਼ੀ ਖੜਾ ਕੇ, ਕੋਈ ਗੱਲ ਹੀ ਨਹੀਂ ਯਾਰ ਲੈ।
ਠੀਕ ਆ ਬਾਈ, ਓਕੇ ਬਸ ਠੀਕ ਆ, ਕਮਾਲ ਹੋ ਜੀ।
ਹਾਂਜੀ।
ਅੱਛਾ, ਇਹਦੇ ਮਗਰ ਵੱਛਾ ਆ ਗਿਆ, ਵੱਛੀ?
ਵੱਛੀ ਹੈ ਜੀ, ਵੱਛੀ ਇਹਦੇ ਮਗਰ।
ਠੀਕ ਆ ਬਾਈ, ਠੀਕ ਆ ਬਾਈ। ਸੂਆ ਦਾ ਤੀਜਾ ਚੌਥਾ ਹੋਊਗਾ ਨਾ ਬਾਈ?
ਤੀਜਾ ਹੋਊ ਜੀ, ਤੀਜਾ। ਉਹਨਾਂ ਨੇ ਕਿਹਾ ਗਾਂ ਅਗਲਾ ਆਪਦੀ ਸਮਝ ਨਾਲ ਦੇਖ ਲਵੇ।
ਜੀ ਹਾਂ, ਇਹ ਤਾਂ ਗੱਲ ਹੈਗੀ ਬਾਈ। ਹਾਂ, ਇਹ ਆ ਗਈ 2 ਨੰਬਰ ਤੇ ਹਨਾ ਬਾਈ?
ਹਾਂਜੀ।
ਆ 3 ਨੰਬਰ ਤੇ ਗਾਂ ਜਿਹੜੀ ਲਾਲ ਬਾਈ?
ਇਹ ਤਾਜੀ ਸੂਈ ਹੈ ਜੀ, ਤੀਜਾ ਦਿਨ ਅੱਜ ਸੂਈ ਨੂੰ, 9-10 ਕਿਲੋ ਬੋਲਾ ਹੋਊਗਾ, ਆਪਾਂ ਬਾਹਲਾ ਨੇ ਖਾਲੀ ਨਹੀਂ ਕੀਤੀ।
ਠੀਕ ਆ। ਠੀਕ ਆ ਬਾਈ। ਠੀਕ ਆ ਬਾਈ, ਠੀਕ ਆ।
ਹਾਂਜੀ,
ਦੁੱਧ ਤਾਂ ਦੇ ਦੂਗੀ ਇਹ ਵੀ 12-13 ਕਿਲੋ ਖੁੱਲਾ।
ਦੇ ਦੂ ਜੈਸਾ ਹਿਸਾਬ ਨਾਲ ਵੱਛੀ ਹੈ 14-15 ਕਿਲੋ ਚ ਮੰਨ ਲਓ ਜੀ, ਬਾਹਲਾ ਆਪਾਂ ਨਹੀਂ ਕਹਿੰਦੇ, ਬਾਕੀ ਸੇਵਾ ਦਾ ਹੋ ਸਕਦਾ ਅਗਲਾ 17 ਚ ਵਾਲੇ 18 ਚ ਵਾਲੇ।
ਹਾਂ ਹਾਂ, ਦੁੱਧ ਤਾਂ ਬਾਈ ਅੱਗੇ ਰੁੱਤ ਆ ਗਈ ਇਹਨਾਂ ਦੀ।
ਹਾਂਜੀ, ਬਾਕੀ ਰੁੱਤ ਆ ਜੀ ਗਾਂ ਹੁਣ।
ਹਾਂ, ਅੱਛਾ ਇਹਦਾ ਰੇਟ ਬਾਈ?
ਇਹ 45,000 ਦੀ ਦੇ ਦਾਂਗੇ ਜੀ।
ਠੀਕ ਆ ਬਾਈ। ਵੱਛੀ ਮਗਰ ਇਹਦੇ ਵੀ?
ਮਗਰ ਵੱਛੀ ਹੈ ਜੀ, ਬਾਹਲੀ ਬਰੀਡ ਵਾਲੀ ਵੱਛੀ ਹੈ ਦੇਖੋ।
ਹਾਂ, ਲਿਓ ਜੀ। ਲੈ ਮਿੱਤਰੋ, ਮਗਰ ਇਹਦੇ ਵੱਛੀ ਆ, 9-10 ਕਿਲੋ ਬੋਲਾ ਵਾ, ਪਰਸੋਂ ਦੀ ਸੂਈ ਆ, ਤੀਜਾ ਦਿਨ ਅੱਜ ਸੂਈ ਨੂੰ ਇਹਨੂੰ ਕਰਮ ਵਾਲੀ ਨੂੰ। ਖੋਟ ਜ਼ਰੂਰ ਹੈਗੀ ਆ ਸਿੰਗਾਂ ਦੀ ਵੈੜ ਨੂੰ, ਥਣ ਥੁਣ ਦੂਰਾ ਲੱਗਾ ਹੋਇਆ ਬਾਈ। ਲਿਓ ਜੀ।
ਥਣ ਥੁਣ ਤਾਂ ਬਾਹਲਾ ਕੁਆਲਿਟੀ ਵਾਲਾ, ਬਾਕੀ ਪੋਲੀ ਧਾਰ ਆ ਜਮਾਂ।
ਠੀਕ ਆ ਬਾਈ, ਥਣ ਥੁਣ ਚੰਗਾ ਲੱਗਾ ਹੋਇਆ। ਰੇਟ ਇਹਦਾ ਜਿਹੜਾ 45,000 ਰੁਪਈਆ ਵਾ ਬਾਈ। ਵੱਛੀ ਇਹਦੇ ਮਗਰ ਆ, ਕ੍ਰੋਸ ਅੰਗ ਆ। ਅੱਛਾ ਬਾਈ, ਆ ਜਿਹੜੀ?
ਇਹ ਦੂਜਾ ਸੂਆ ਸੂਈ ਹੈ ਜੀ, ਹੋ ਗਏ 10-12 ਦਿਨ ਸੂਈ ਨੂੰ।
ਅੱਛਾ, ਵੱਛਾ ਮਗਰ ਆ ਗਿਆ ਜੀ।
ਵੱਛਾ ਜੀ ਵੱਛਾ।
ਦੁੱਧ ਬਾਈ?
ਦੁੱਧ ਹੋਊਗਾ ਇਸ ਲਈ 11-12 ਕਿਲੋ, ਆਪਾਂ 10 ਕਿਲੋ ਹੀ ਮੰਨੋ ਜੀ।
ਠੀਕ ਆ, ਦੇਣੀ ਕਿੰਨੇ ਦੀ ਲਾਸਟ ਜਮਾ ਹੈ?
ਇਹ ਨੈਟ ਆਪਾਂ 40,000 ਦੀ ਦੇ ਦਾਂਗੇ ਜੀ।
40,000 ਦੀ। ਮਾਣ ਤਾਣ ਇਹਦੇ ਵਿੱਚੋਂ ਜੀ?
ਕਰ ਦਾਂਗੇ ਜੀ, 39,000 ਦੀ ਦੇ ਦਾਂਗੇ ਨੈਟ ਹੀ, ਬਸ 100 ਰੁਪਏ ਛੋੜ ਹੋਊਗੀ।
ਠੀਕ ਆ ਬਾਈ। ਲੈ ਮਿੱਤਰੋ, 39,000 ਦੇ ਵਿੱਚ ਇਹ ਗਾਂ ਮਿਲ ਜੂਗੀ ਕਰਮਾਂ ਵਾਲੀ ਤੁਹਾਨੂੰ। ਲਿਓ ਬਾਈ।
ਥਣ ਥੁਣ ਦਾ ਆਪਣਾ ਕੋਈ ਪਸ਼ੂ ਨਾ ਮਾੜਾ ਹੋਊਗਾ।
ਠੀਕ ਆ ਬਾਈ ਜੀ। ਲੈ ਮਿੱਤਰੋ, ਦੇਖ ਸਕਦੇ ਥਣ ਥੁਣ ਦੀ ਗਰੰਟੀ ਆ ਬਾਈ ਜਾਂਦਾ, ਕਿਉਂਕਿ ਗਾਂ ਟਿਕਾਣੇ ਦੀ ਬਰੀਕੀ ਚੰਗੀ ਆ। ਠੀਕ ਆ ਬਾਈ। ਤੇ ਬਾਈ ਆ ਸਿੰਗਾਂ ਵਾਲੀ ਵੈੜ ਜਿਹੜੀ?
ਇਹ ਪਹਿਲਾ ਸੂਆ ਸੂਈ ਆ, ਹੋਊਗਾ 10 ਤੋਂ ਪਲੱਸ ਹੀ ਹੋਊਗਾ ਦੁੱਧ ਜੀ।
ਠੀਕ ਆ। ਠੀਕ ਆ ਬਾਈ। ਤੇ ਚਵਾਈ ਚਵਾਈ ਦੀ ਕਿਵੇਂ ਆ?
ਜਮਾਂ ਓਕੇ ਜੀ, ਪੋਲੀ ਧਾਰਾ, ਕੋਈ ਉਵੇਂ ਨਹੀਂ, ਭੂਰ ਛੱਟਾ ਨਹੀਂ, ਜਮਾਂ ਠੰਡੀ ਆ ਜਮਾਂ।
ਠੰਡੀ ਠੁੰਡੀ ਪੂਰੀ ਆ ਬਾਈ? ਠੀਕ ਆ। ਅੱਛਾ, ਇਹ ਕਿੰਨੇ ਦੀ ਦੇ ਦਈਏ ਯਾਰ? ਵਾਹਵਾ ਦਿਨ ਹੋ ਗਏ ਤੇਰੇ ਕੋਲ ਖੜੀ ਹੋਈ ਤਾਂ, ਦੇਣ ਲੈਣ ਵਾਲਾ ਕੰਮ।
ਇਹ ਯਾਰ ਨੈਟ ਉਹ ਘਰੇ ਲਾਈ ਸੀ ਦੁੱਧ ਤੇ ਆਪਾਂ ਨੂੰ ਮੇਨ ਵਾਲੀ।
ਅੱਛਾ, ਠੀਕ ਆ।
ਇਹ ਆਪਾਂ 32,000 ਦੀ ਦੇ ਦਾਂਗੇ ਜੀ ਅੱਜ।
ਠੀਕ ਆ ਬਾਈ, ਓਕੇ। ਲੈ ਵੀ ਕੱਢ ਦੋ। ਲੈ ਵੀ ਮਿੱਤਰੋ, 32,000 ਦੀ ਦੇ ਦਾਂਗੇ। ਬਾਈ ਨੇ ਦੁੱਧ ਤੇ ਘਰੇ ਲਾਈ ਹੋਈ ਸੀਗੀ, ਹੁਣ ਇਹਨੂੰ ਵੇਚ ਦੇਣਾ ਵਾ। ਥਣ ਥੁਣ ਚੰਗਾ ਲੈ। ਇਹੋ ਜੀ ਵੈੜ 22-23,000 ਨੂੰ, 25 ਨੂੰ ਤੋਕੜ ਗੱਭਣ ਹੋ ਕੇ ਵੀ ਵਿਕ ਜਾਂਦੀ, ਭਾਵੇਂ ਦੀ ਸਿੰਗ ਹੀ ਆ ਇਹਦੇ ਕਰਮਾਂ ਵਾਲੀ ਦੇ। ਦੁੱਧ ਪੀਓ ਰੱਜ ਕੇ, ਇਹਨੂੰ ਤੋਕੜ ਗੱਭਣ ਕਰ ਲਿਓ ਇੰਨੇ ਦੀ, ਫਿਰ ਜਿੰਨੂੰ ਮਰਜ਼ੀ ਫੜਾ ਦਿਓ ਰੱਸਾ, ਕਿਉਂਕਿ ਵੈੜ ਦੀ ਬਰੀਕੀ ਚੰਗੀ ਆ ਬਾਈ ਸਾਰੀ। ਆਰਡਰ ਊਡਰ ਚੰਗਾ ਲੱਗਾ ਹੋਇਆ, ਥਣ ਦੀ ਬਣਾਵਟ ਚੰਗੀ ਆ, ਲੇਵੇ ਭਾਂਡੇ ਲੋ ਖੁੱਲੇ ਡੁੱਲੇ ਆ। ਇਹਦਾ ਰੇਟ ਜਿਹੜਾ 32,000 ਰੁਪਿਆ ਜੀ।
ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ, ਆ ਗੱਭਣ ਆ ਬਾਈ ਗਾਂ?
ਇਹ ਗੱਭਣ ਆ ਵੀਰ ਜੀ, ਇਹ ਜੀ ਹਫਤਾ ਲੈ ਜੂ ਯਾਰ।
ਕਿੰਨੇ ਦਿਨ ਲੈ ਜੂ ਬਾਈ ਹਜੇ? ਠੀਕ ਆ ਬਾਈ। ਅੱਛਾ, ਦੁੱਧ ਦਾ ਕੀ ਰਿਕਾਰਡ ਦੱਸਿਆ ਬਾਈ?
ਉਹਨਾਂ ਨੇ ਵੀਰੇ ਦੱਸਿਆ ਜੀ 17-18 ਕਿਲੋ ਚੋਇਆ ਦੂਜੇ ਸੂਏ ਦਾ, ਤੀਜਾ ਸੂਣੀ ਆ ਜੀ।
ਠੀਕ ਆ। ਠੀਕ ਆ ਬਾਈ।
ਉਹਨਾਂ ਨੇ ਕਿਹਾ ਤਾਂ ਦੂਜਾ ਹੀ, ਆਪਾਂ ਨੂੰ ਤਾਂ ਤੀਜਾ ਮੇਨ ਲੱਗਦੀ ਹੈ ਬਾਈ।
ਹਾਂ, ਤੀਜਾ ਹੋਊਗੀ ਵੀ ਜੀ।
ਹਾਂ, ਐਵੇਂ ਝੂਠ ਮਾਰੀ ਜਾਈਏ ਆਪਾਂ।
ਹਾਂ, ਅੱਛਾ, ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਜੇ ਤੇ ਜਿਵੇਂ ਤਾਂ ਅੱਜ ਕੱਚੀ ਹੈ ਵੀਰੇ ਹਫਤੇ ਦੀ, ਇਹ ਦੇ ਦਾਂਗੇ 43,000 ਦੀ।
ਠੀਕ ਹੈ ਜੀ।
ਤੇ ਜੇ ਸਮਝ ਲੈ ਸੂਪੀ ਫੇਰ 55,000 ਦੀ।
ਠੀਕ ਆ ਬਾਈ, ਠੀਕ ਹੈ ਜੀ। ਲੈ ਮਿੱਤਰੋ, ਮੰਨ ਲਓ ਤੁਸੀਂ ਗਾਂ ਚੰਗੀ ਆ, ਬਰੀਕੀ ਚੰਗੀ ਆ ਸਾਰੀ ਗਾਂ ਦੇ ਵਿੱਚ।
ਹਜੇ ਢਿੱਲ ਢੁੱਲ ਬਹੁਤ ਪਈ ਆ ਦੂਜੇ ਬਾਈ ਸਰਵੇ ਦਾ।
ਬਣੂਗੀ ਚੰਗੀ ਥੱਲੋਂ ਬਾਈ।
ਹਾਂ, ਬਾਕੀ ਥਣ ਥੁਣ ਬੜਾ ਵਧੀਆ ਲੱਗਾ, ਗੁਲਾਬੀ ਥਾਣਾ।
ਗੁਲਾਬੀ ਥਣ ਚਾਰੇ। ਅੱਛਾ ਬਾਈ, ਨੰਬਰ ਤਾਂ ਇੱਕ ਵਾਰੀ ਫਿਰ ਦੁਹਰਾ ਦਈਏ, 9464028356, 9501211167। ਬਾਈ ਪਿੰਡ ਹੈਗਾ ਵਾ ਭਿੰਡਰ ਕਲਾਂ, ਜ਼ਿਲ੍ਹਾ ਹੈਗਾ ਵਾ ਮੋਗਾ। ਤੂਰ ਡੇਅਰੀ ਫਾਰਮ ਤੇ ਤੁਸੀਂ ਆਉਣਾ ਵਾ ਰਛਪਾਲ ਸਿੰਘ ਪਾਲੂ ਵਪਾਰੀ ਬਾਈ ਦੇ ਘਰੇ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ, ਸ਼ੁਕਰੀਆ, ਚਾਹੁੰਦੇ।